ਅੱਜ ਫਿਰ ਲੈ ਕੇ ਸੋਹਣੀ ਸੋਹਣੀ ਘਰੇਲੂ ਕੁੜੀਆਂ ਦੇ ਰਿਸ਼ਤੇ ਐਂਡ ਵਾਲੀ ਲੜਕੀ ਦਾ ਰਿਸ਼ਤਾ ਪਸੰਦ ਆਏ, ਮੰਗਲੀਕ ਲੜਕੀ ਦਾ ਵੀ ਰਿਸ਼ਤਾ ਜੀ, ਠੀਕ ਹੈ ਜੀ। ਸੋ ਇੰਡੀਆ ਔਰ ਬਾਹਰ ਤੋਂ ਵੈਲ ਸੈਟਲਡ ਲੜਕੀਆਂ ਦੇ ਵੀ ਰਿਸ਼ਤੇ, ਸੋ ਐਂਡ ਤੱਕ ਬਣੇ ਰਹਿਣਾ, ਠੀਕ ਹੈ ਜੀ। ਵਾਹਿਗੁਰੂ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਆਪਣੇ ਚੈਨਲ tashan kaur ਜੀ। ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number 'ਤੇ ਸੰਪਰਕ ਕਰ ਸਕਦੇ ਹੋ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਫ੍ਰੀ ਕਾਲਿੰਗ ਟਾਈਮ 11 ਤੋਂ 12 ਜੀ, ਠੀਕ ਹੈ ਜੀ। ਅਗਰ ਤੁਹਾਨੂੰ ਕੋਈ ਕੁਐਰੀ ਹੈ, ਸੋ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਸੋ ਜਿਹਨੇ ਵਾਹਿਗੁਰੂ ਜੀ ਤੇ ਰਾਮ ਰਾਮ ਜੀ ਨਹੀਂ ਲਿਖਿਆ, ਪਹਿਲੇ ਤੇ ਉਹ ਲਿਖਿਓ, ਕਿਉਂਕਿ ਪਰਮਾਤਮਾ ਦੇ ਨਾਮ ਤੋਂ ਸ਼ੁਰੂਆਤ ਕੀਤਾ ਕੰਮ ਹਮੇਸ਼ਾ ਸਫਲ ਹੁੰਦਾ ਵਾ। ਸੋ ਵਾਹਿਗੁਰੂ ਜੀ, ਰਾਮ ਰਾਮ ਜੀ। ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡਾ ਇੱਕ ਲਾਈਕ ਮੈਨੂੰ ਮੋਟੀਵੇਟ ਕਰਦਾ ਵਾ। ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਵੀਡੀਓ ਤੁਹਾਡੇ ਜੀਵਨ ਸਾਥੀ ਤੱਕ ਪਹੁੰਚ ਸਕੇ, ਤੁਹਾਨੂੰ ਜਲਦੀ ਤੋਂ ਜਲਦੀ ਤੁਹਾਡਾ ਜੀਵਨ ਸਾਥੀ ਤੁਹਾਨੂੰ ਮਿਲ ਜਾਵੇ। ਔਰ ਤੁਸੀਂ ਵੀ ਅੱਜ ਹੀ ਆਪਣੇ ਰਿਸ਼ਤੇ ਦੀ ਐਡ ਲਗਵਾ ਕੇ ਆਪਣੇ ਲਈ ਵਧੀਆ ਰਿਸ਼ਤਾ ਲੱਭ ਸਕਦੇ ਹੋ, ਠੀਕ ਹੈ ਜੀ, ਆਪਣਾ ਜੀਵਨ ਸਾਥੀ ਲੱਭ ਸਕਦੇ ਹੋ। ਸੋ ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ, ਤੁਸੀਂ ਮੈਨੂੰ WhatsApp ਕਰ ਸਕਦੇ ਹੋ, ਠੀਕ ਹੈ ਜੀ। ਔਰ ਜਿਨ੍ਹਾਂ ਦੇ ਰਿਸ਼ਤੇ ਹੋ ਗਏ ਹੋਏ ਆ, ਜਿਨ੍ਹਾਂ ਦੀ ਮੈਰਿਜ ਹੋ ਗਈ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਮੈਂ ਤਾਂ ਚਾਹੁੰਦੀ ਹਾਂ 2025 ਤੁਹਾਡੇ ਲਈ ਬਹੁਤ ਵਧੀਆ ਆਵੇ ਔਰ 2025 ਵਿੱਚ ਜਿਹੜੇ ਕੁਆਰੇ ਉਹਨਾਂ ਦਾ ਵਿਆਹ ਹੋ ਜਾਵੇ, ਠੀਕ ਹੈ ਜੀ। ਸੋ ਵਾਹਿਗੁਰੂ ਜੀ, ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ ਤੁਹਾਨੂੰ ਉਹਦੀ ਅਪਡੇਟ ਜਲਦੀ ਤੋਂ ਜਲਦੀ ਫਟਾਫਟ ਮਿਲ ਸਕੇ, ਠੀਕ ਹੈ ਜੀ। ਚਲੋ ਸ਼ੁਰੂਆਤ ਕਰਦੇ ਹਾਂ ਜੀ ਫਿਰ ਰਿਸ਼ਤੇ ਦੀ।
ਪਹਿਲਾ ਰਿਸ਼ਤਾ ਲੜਕੀ ਦਾ ਜੀ, ਲੜਕੀ ਵਰਕ ਪਰਮਿਟ ਤੇ ਗਈ ਕੈਨੇਡਾ, ਠੀਕ ਹੈ ਜੀ। PR ਦੀ ਫਾਈਲ ਲੱਗੀ ਹੋਈ ਹੈ। ਨਾਮ ਕੌਰ, ਜਨਮ 1999, ਕੱਦ ਹੈ ਜੀ 5 ਫੁੱਟ 6 ਇੰਚ, ਕਾਸਟ ਰਾਜਪੂਤ ਕਸ਼ਯਪ ਹੈ ਜੀ। ਔਰ ਸਟੱਡੀ ਕੀਤੀ ਹੈ ਜੀ ਇਹਨਾਂ ਨੇ ਬੈਚਲਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ, ਠੀਕ ਹੈ ਜੀ, ਔਰ plus PG diploma in Canada from Saint Clair College ਵਿੱਚੋਂ ਕੀਤਾ ਹੈ, ਠੀਕ ਹੈ ਜੀ। ਤੇ ਪ੍ਰੋਫੈਸ਼ਨਲ ਇਹਨਾਂ ਦਾ ਹੈਗਾ ਜੀ customs coordinator at FedEx, ਠੀਕ ਹੈ ਜੀ। ਹਰਿਆਣੇ ਯਮੁਨਾ ਨਗਰ ਦੇ ਵਸਨੀਕ ਹੈ ਜੀ। ਔਰ ਪਿਤਾ ਜੀ ਇਹਨਾਂ ਦੇ ਬਿਜ਼ਨਸਮੈਨ ਹੈ, ਮਾਤਾ ਜੀ ਹੋਮਮੇਕਰ, ਇੱਕ ਬ੍ਰਦਰ, ਇੱਕ ਸਿਸਟਰ, ਠੀਕ ਹੈ ਜੀ। ਲੜਕਾ ਚਾਹੀਦਾ ਵਾ, ਕੈਨੇਡਾ ਦਾ ਹੋਵੇ ਔਰ PR ਹੋਵੇ, ਠੀਕ ਹੈ ਜੀ। ਔਰ ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਸਰਦਾਰ ਹੋਵੇ ਔਰ ਮਤਲਬ ਕਿ ਲੜਕੀ ਨਾਨ ਵੈਜ ਹੈ, ਸੋ ਕੋਈ ਪ੍ਰੋਬਲਮ ਨਹੀਂ ਇਹਨਾਂ ਨੂੰ, ਠੀਕ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਸੋ ਸਕਰੀਨਸ਼ਾਟ ਲੈ ਲਿਆ ਕਰੋ ਔਰ ਤੁਹਾਨੂੰ ਤਾਂ ਜੋ ਈਜ਼ੀ ਹੋ ਸਕੇ ਹੋਰ। ਤੇ ਬੜੇ ਵਧੀਆ ਵਧੀਆ ਰਿਸ਼ਤੇ ਜੀ, ਐਂਡ ਤੱਕ ਬਣੇ ਰਹਿਣਾ।
ਇਹ ਜਿਹੜਾ ਰਿਸ਼ਤਾ ਜੀ ਲੜਕੇ ਦਾ ਵੈਲ ਸੈਟਲਡ ਹੈ ਜੀ, ਠੀਕ ਹੈ ਜੀ। ਨਾਮ ਐਚ ਸਿੰਗਲ ਔਰ ਕਾਸਟ ਹੈ ਜੀ ਅਗਰਵਾਲ, 1993 ਦਾ, 1983 ਦਾ ਜਨਮ ਹੈ ਜੀ, 5 ਫੁੱਟ 8 ਹਾਈਟ ਹੈ, ਪਲੱਸ 2 ਪਾਸ ਹੈ ਜੀ। ਇਹਨਾਂ ਦਾ ਬਿਜ਼ਨਸ ਹੈ ਜੀ, ਪ੍ਰਾਪਰਟੀ ਬਿਜ਼ਨਸ ਹੈ, ਪਲੱਸ ਜੌਬ ਵੀ ਕਰਦੇ ਪਏ ਦਿੱਲੀ ਦੇ ਵਿੱਚ, ਠੀਕ ਹੈ ਜੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ ਹੈ ਜੀ। ਲੜਕੀ ਚਾਹੀਦੀ ਹੈ, ਭਾਵੇਂ ਗਰੀਬ ਘਰ ਤੋਂ ਹੋਵੇ, ਚੁੰਨੀ ਚੜਾਵਾ ਕਰਨਗੇ, ਸਿੰਪਲ ਮੈਰਿਜ, ਨੋ ਡਿਮਾਂਡ, ਠੀਕ ਹੈ ਜੀ। ਅਪਰ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਆ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ ਜੀ।
ਰਿਸ਼ਤਾ ਹੈ ਜੀ ਲੜਕੇ ਦਾ। ਲੜਕੇ ਦਾ ਨਾਮ ਸਿੰਘ, ਜੱਟ ਸਿੱਖ, ਚਾਹਲ ਹੈ ਜੀ, 27 ਸਾਲ ਦੀ ਉਮਰ, 5 ਫੁੱਟ 6 ਹਾਈਟ ਹੈ, ਪਲੱਸ 2 ਪਾਸ ਹੈ ਜੀ। ਲੜਕੇ ਦਾ ਕੰਮ CCTV cameras plus electrician ਦਾ ਜੀ। 3 ਕਿੱਲੇ ਜ਼ਮੀਨ ਹੈ ਜੀ ਇਹਨਾਂ ਦੇ ਕੋਲ, ਫਰੀਦਕੋਟ ਏਰੀਏ ਦੇ ਰਹਿਣ ਵਾਲੇ ਨੇ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ ਤੇ ਇੱਕ ਭੈਣ ਜੋ ਬਾਹਰਲੇ ਮੁਲਕ ਵਿੱਚ ਗਏ ਹੋਏ ਨੇ। ਘਰੇਲੂ ਲੜਕੀ ਚਾਹੀਦੀ ਹੈ ਜੀ ਇਹਨਾਂ ਨੂੰ, ਚੁੰਨੀ ਚੜਾਵਾ ਕਰਨਾ ਵਾ, ਨੋ ਡਿਮਾਂਡ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਜੋ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਰਿਸ਼ਤਾ ਹੈ ਜੀ ਲੜਕੀ ਦਾ ਨਾਮ ਜੀ ਸ਼ਰਮਾ ਜੀ, 1994 ਦਾ ਜਨਮ, 5 ਫੁੱਟ 3 ਹਾਈਟ ਹੈ, ਬੀਕਾਮ ਪਾਸ ਪਲੱਸ LLB ਕੀਤੀ ਹੋਈ, ਠੀਕ ਹੈ ਜੀ। ਗਵਰਨਮੈਂਟ ਜੌਬ ਦੀ ਤਿਆਰੀ ਕਰਦੇ ਪਏ ਹੈ, ਇਸ ਟਾਈਮ ਕੋਈ ਜੌਬ ਨਹੀਂ ਕਰਦੇ ਪਏ ਫਿਲਹਾਲ, ਠੀਕ ਹੈ ਜੀ। ਲੜਕੀ ਦੇ ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ ਹੈ ਜੀ, ਇੱਕ ਭਰਾ ਹੈ ਵੱਡਾ, ਅੰਬਾਲੇ ਦੇ ਰਹਿਣ ਵਾਲੇ ਜੀ। ਲੜਕਾ ਵਧੀਆ ਹੋਵੇ, ਵੈਸ਼ਨੋ ਹੋਵੇ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਇਹਨਾਂ ਦੇ ਨਾਲ। ਇਹ ਜਿਹੜਾ ਰਿਸ਼ਤਾ ਜੀ, ਲੜਕੇ ਦਾ ਨਾਮ ਸਿੰਘ ਸੂਰਾ ਰਾਮਗੜੀਆ ਅੰਮ੍ਰਿਤਧਾਰੀ ਬੁਆਏ ਹੈ ਜੀ। ਲੜਕਾ ਵੀ ਬਹੁਤ ਸੋਹਣਾ, 1994 ਦਾ ਜਨਮ, 5 ਫੁੱਟ 6 ਹਾਈਟ ਹੈ, ਦਿੱਲੀ ਦੇ ਰਹਿਣ ਵਾਲੇ ਹੈ ਜੀ। ਬੀਕਾਮ ਪਾਸ ਪਲੱਸ PGDM ਕੀਤਾ ਹੋਇਆ ਬੱਚੇ ਨੇ, ਵਰਕਿੰਗ ਇਨ ਪਾਲਿਸੀ ਬਾਜ਼ਾਰ, ਵਧੀਆ ਇਨਕਮ ਹੈ ਜੀ। ਸੋ ਰੈਂਟਲ ਇਨਕਮ ਵੀ ਇਹਨਾਂ ਨੂੰ ਆਉਂਦੀ ਪਈ, ਮੈਰਿਟਲ ਸਟੇਟਸ ਵਿਡੋ। ਔਰ ਪਿਤਾ ਜੀ ਇਹਨਾਂ ਦੇ ਜੋ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ ਨੇ, ਦੋ ਸਿਸਟਰਸ ਨੇ ਜੋ ਮੈਰਿਡ ਨੇ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਸਿੰਪਲ ਘਰੇਲੂ ਹੋਵੇ, ਠੀਕ ਹੈ ਜੀ, ਸਿੰਪਲ ਮੈਰਿਜ, ਨੋ ਡਿਮਾਂਡ, ਚੁੰਨੀ ਚੜਾਵਾ ਕਰਨਾ ਜੀ ਇਹਨਾਂ ਨੇ। ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੇ ਦਾ ਨਾਮ ਸਿੰਘ ਸੋਢੀ ਖੱਤਰੀ ਕਾਸਟ ਹੈ ਜੀ, 1993 ਦਾ ਜਨਮ, 5 ਫੁੱਟ 6 ਹਾਈਟ ਹੈ ਜੀ। ITI diploma ਕੀਤਾ ਹੋਇਆ ਬੱਚੇ ਨੇ ਇਨ ਮੋਟਰ ਮਕੈਨਿਕ ਵਿੱਚ, ਠੀਕ ਹੈ ਜੀ। ਸਰਹੰਦ ਫਤਿਹਗੜ੍ਹ ਏਰੀਏ ਦੇ ਹੈਗੇ ਆ ਜੀ ਔਰ ਜੌਬ ਕਰਦੇ ਆ ਜੀ ਰਿਲਾਇੰਸ ਪ੍ਰਾਈਵੇਟ ਵਿੱਚ ਲਿਮਟਿਡ। ਔਰ ਜਿਹੜੇ ਮਾਤਾ ਜੀ ਹੈਗੇ ਨੇ, ਪਰਿਵਾਰ ਵਿੱਚ ਇੱਕ ਭਰਾ ਛੋਟਾ ਹੈ, ਦੋ ਭੈਣਾਂ ਮੈਰਿਡ ਨੇ, ਠੀਕ ਹੈ ਜੀ। ਲੜਕੀ ਘਰੇਲੂ ਚਾਹੀਦੀ ਹੈ ਜੀ ਇਹਨਾਂ ਨੂੰ, ਪੜ੍ਹੀ ਲਿਖੀ ਘਰੇਲੂ ਲੜਕੀ ਦੀ ਲੋੜ ਹੈ, ਸਿੰਪਲ ਮੈਰਿਜ, ਨੋ ਡਿਮਾਂਡ, ਲੜਕਾ ਵੀ ਬਹੁਤ ਸੋਹਣਾ ਹੈ ਜੀ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੀ ਦਾ ਨਾਮ ਕੌਰ, 1990 ਦਾ ਜਨਮ, 5 ਫੁੱਟ 4 ਹਾਈਟ ਹੈ ਜੀ ਔਰ BBA ਕੀਤੀ, ਮੋਹਾਲੀ ਦੇ ਰਹਿਣ ਵਾਲੇ ਨੇ, ਮਜਬੀ ਸਿੱਖ ਕਾਸਟ ਹੈ ਜੀ ਇਹਨਾਂ ਦੀ, ਠੀਕ ਹੈ ਜੀ। ਲੜਕਾ ਵਧੀਆ ਹੋਵੇ, ਵੈਸ਼ਨੋ ਹੋਵੇ, ਸੈਣੀ ਸਿੱਖ ਹੋਵੇ, ਜੱਟ ਸਿੱਖ ਹੋਵੇ ਜਾਂ ਮਜਬੀ ਸਿੱਖ ਹੋਵੇ, ਮੋਹਾਲੀ ਤੇ ਚੰਡੀਗੜ੍ਹ ਦੇ ਨੇੜੇ ਦੇ ਹੋਣ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤੇ ਜੀ ਲੜਕੀ ਦਾ ਨਾਮ ਗੋਸਵਾਮੀ ਹੈ ਜੀ, ਬ੍ਰਾਹਮਣ ਕਾਸਟ, 1997 ਦਾ ਜਨਮ, 5 ਫੁੱਟ 9 ਹਾਈਟ ਹੈ ਜੀ, ਸਟੱਡੀ ਪਲੱਸ 2 ਹੈ ਜੀ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ।
ਔਰ ਦੋ ਸ਼ਾਪ ਨੇ ਫਰੈਸ਼ ਐਂਡ ਆਰਟੀਫਿਸ਼ੀਅਲ ਫਲਾਵਰਸ the, decoration and wholesale items ਦੀ, ਠੀਕ ਹੈ ਜੀ। ਔਰ ਜਗਰਾਉਂ ਲੁਧਿਆਣੇ ਦੇ ਰਹਿਣ ਵਾਲੇ ਹੈ ਜੀ। ਪਰਿਵਾਰ 'ਚ ਮਾਤਾ ਜੀ, ਪਿਤਾ ਜੀ, ਦੋ ਭੈਣਾਂ, ਇੱਕ ਮੈਰਿਡ ਹੈ, ਇੱਕ ਛੋਟੀ ਹੈ, ਠੀਕ ਹੈ ਜੀ। ਔਰ ਇੱਕ ਭਰਾ ਵੀ ਛੋਟਾ ਇਹਨਾਂ ਦਾ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਵਧੀਆ ਹੋਵੇ। ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੇ ਦਾ, ਨਾਮ ਟੀ ਸਿੰਘ ਆਹਲੂਵਾਲੀਆ ਜੀ, ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ, 1996 ਦਾ ਜਨਮ, 6 ਫੁੱਟ 1 ਹਾਈਟ ਹੈ ਜੀ। ਔਰ ਡਿਪਲੋਮਾ ਆਟੋਮੋਬਾਈਲ ਇੰਜੀਨੀਅਰਿੰਗ ਦੇ ਵਿੱਚ ਕੀਤਾ ਉਹਨਾਂ ਨੇ ਔਰ ਜੌਬ ਕਰਦੇ ਪਏ ਰਿਲੇਸ਼ਨਸ਼ਿਪ ਮੈਨੇਜਰ, ਠੀਕ ਹੈ ਜੀ, ਲੁਧਿਆਣਾ ਦੇ ਵਿੱਚ। ਪਿਤਾ ਜੀ ਹੈਗੇ ਜੋ ਮੈਨੇਜਰ ਐਟ ਰੈਸਟੋਰੈਂਟ, ਮਾਤਾ ਜੀ ਹੋਮ ਮੇਕਰ ਨੇ, ਇੱਕ ਭੈਣ ਹੈ ਜੋ ਡਿਗਰੀ ਲੈ ਰਹੇ, ਠੀਕ ਹੈ ਜੀ। ਪ੍ਰੈਫਰੈਂਸ ਹੈ ਜੀ having some skill or doing job। ਜਾਂ ਤੇ ਜੇ ਕੋਈ ਸਕਿੱਲ ਹੈ ਤੇ ਜਾਂ ਫਿਰ ਜੋ ਜੌਬ ਕਰਦੇ ਪਏ ਆ, ਉਹ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ ਜੀ। ਰਿਸ਼ਤਾ ਹੈ ਜੀ ਲੜਕੇ ਦਾ, ਰਾਧਾ ਸੁਆਮੀ ਫੈਮਿਲੀ ਤੋਂ ਬਿਲੋਂਗ ਕਰਦੇ ਹੈ ਜੀ। ਲੜਕੀ ਦਾ ਨਾਮ ਐਮ ਕੁਮਾਰ, 5 ਫੁੱਟ 8 ਹਾਈਟ ਹੈ ਜੀ, ਸਟੱਡੀ ਬੀਏ ਜੀ, ਲੁਧਿਆਣੇ ਏਰੀਏ ਦੇ ਰਹਿਣ ਵਾਲੇ ਹੈ। ਜੌਬ ਹੈ ਜੀ ਇਹਨਾਂ ਦੀ ਆਪਣੀ, ਫੈਬਰਿਕ ਮਰਚੈਂਟ ਨੇ, ਠੀਕ ਹੈ ਜੀ। ਜਿਹੜੇ ਪਿਤਾ ਜੀ ਨੇ ਉਹਨਾਂ ਦੀ ਕਰਿਆਨਾ ਸ਼ਾਪ ਹੈ ਔਰ ਸੈਨੀਟਰੀ ਸ਼ਾਪ ਵੀ ਹੈ, ਠੀਕ ਹੈ ਜੀ। ਇੱਕ ਬ੍ਰਦਰ ਹੈ ਛੋਟਾ, ਉਹ ਦੁਬਈ ਦੇ ਵਿੱਚ ਜੌਬ ਕਰਦਾ ਜੀ। ਇਹਨਾਂ ਦੀ ਪ੍ਰੈਫਰੈਂਸ ਹੈ ਜੀ ਲੜਕੀ ਨੇ ਗ੍ਰੈਜੂਏਟ ਹੋਵੇ, ਠੀਕ ਹੈ ਜੀ। ਸੋ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਮੰਗਲੀਕ ਲੜਕੀ ਦਾ, ਉਮਰ 18 ਸਾਲ, 5 ਫੁੱਟ 6 ਹਾਈਟ ਹੈ ਜੀ, ਪਲੱਸ 2 ਅਜੇ ਕਰਦੀ ਪਈ ਲੜਕੀ, ਠੀਕ ਹੈ ਜੀ। ਔਰ ਲੜਕੀ ਨੇ ਹੇਅਰ ਆਰਟਿਸਟ ਔਰ ਮੇਕਅਪ ਆਰਟਿਸਟ ਦਾ ਵੀ ਕੋਰਸ ਕਰਦੀ ਪਈ ਹੈ ਜੀ ਨਾਲੋਂ ਨਾਲ। ਔਰ ਲੜਕਾ ਚਾਹੀਦਾ ਵਧੀਆ ਹੋਵੇ, ਬਾਹਰ ਦਾ ਹੋਵੇ ਤੇ ਵਧੀਆ ਜੀ। ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਇਹ ਜਿਹੜਾ ਰਿਸ਼ਤਾ ਜੀ, ਲੜਕੇ ਦਾ ਨਾਮ ਸਿੰਘ ਹੈ ਜੀ, 1997 ਦਾ ਜਨਮ, ਕੱਦ 5 ਫੁੱਟ 5 ਇੰਚ, ਛਿੰਬੇ ਕਾਸਟ, ਟੋਂਗ ਸ਼ਾਸਤਰੀ, ਠੀਕ ਹੈ ਜੀ। ਬੀਕਾਮ ਕੀਤੀ ਹੋਈ ਹੈ, ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, income tax return and cyber cafe, ਠੀਕ ਹੈ ਜੀ। ਪਿਤਾ ਜੀ ਜਿਹੜੇ ਹੈਗੇ ਆ ਵਰਕਿੰਗ ਐਟ ਮਲਟੀਨੈਸ਼ਨਲ ਕੰਪਨੀ 'ਚ ਵਰਕ ਕਰਦੇ ਪਏ, ਮਾਤਾ ਜੀ ਹੋਮ ਮੇਕਰ ਹੈ ਜੀ। ਇੱਕ ਬ੍ਰਦਰ ਜੋ ਮੈਰਿਡ ਹੈ, ਪਟਿਆਲੇ ਦੇ ਰਹਿਣ ਵਾਲੇ, ਰਾਜਪੁਰੇ ਦੇ। ਲੜਕੀ ਚਾਹੀਦੀ ਹੈ, ਸੋ ਘਰੇਲੂ ਚਾਹੀਦੀ ਹੈ, ਸਿੰਪਲ ਮੈਰਿਜ, ਨੋ ਡਿਮਾਂਡ। ਇਹਨਾਂ ਨੂੰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਦੁਬਈ ਵਾਲੇ ਮੁੰਡੇ ਦਾ, ਨਾਮ ਵੀ ਸਿੰਘ ਹੈ ਜੀ, ਮਜਬੀ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ, 2003 ਦਾ ਜਨਮ ਹੈ, 5 ਫੁੱਟ 7 ਹਾਈਟ ਹੈ ਜੀ ਔਰ ਗ੍ਰੈਜੂਏਟ ਹੈ, work as technician in Dubai, job work ਕਰਦੇ ਪਏ ਜੀ ਏਸੀ ਟੈਕਨੀਸ਼ੀਅਨ ਦਾ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਤੇ ਦੋ ਭਰਾ, ਠੀਕ ਹੈ ਜੀ।
ਮੰਗ ਹੈ ਜੀ ਇਹਨਾਂ ਦੀ, ਪ੍ਰੈਫਰੈਂਸ ਹੈ ਜੀ ਲੜਕੀ ਯੂਰਪ ਜਾਂ ਕਿਸੇ ਵਧੀਆ ਕੰਟਰੀ ਦੇ ਵਿੱਚ ਪੀਆਰ ਹੋਵੇ। ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈ ਜੀ। ਤੇ ਇਹ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ, ਲੜਕੇ ਦਾ ਨਾਮ ਵੀ ਕੁਮਾਰ ਗੋਲਡਸਮਿਥ ਸੁਨਿਆਰੀਆ ਜੀ, 1998 ਦਾ ਜਨਮ, 5 ਫੁੱਟ 7 ਹਾਈਟ ਹੈ ਜੀ। ਲੜਕੇ ਨੇ ਕੰਪਿਊਟਰ ਡਿਪਲੋਮਾ ਕੀਤਾ ਹੋਇਆ ਹੈ। ਇਹਨਾਂ ਦਾ ਬਿਜ਼ਨਸ ਹੈ ਜੀ, ਜਵੈਲਰੀ ਸ਼ਾਪ ਹੈ ਜੀ ਲੜਕੇ ਦੀ। ਪਿਤਾ ਜੀ ਵੀ ਸ਼ਾਪਕੀਪਰ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਭਰਾ ਤੇ ਇੱਕ ਭੈਣ, ਦੋਨੋਂ ਮੈਰਿਡ ਨੇ, ਠੀਕ ਹੈ ਜੀ। ਜੰਡਿਆਲਾ ਗੁਰੂ ਦੇ ਰਹਿਣ ਵਾਲੇ। ਲੜਕੀ ਚਾਹੀਦੀ ਹੈ ਵਧੀਆ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ, ਲੜਕੀ ਦਾ ਨਾਮ ਹਾਈਡ ਰੱਖਿਆ ਗਿਆ ਜੀ, ਚੰਡਲਾ ਕਾਸਟ ਹੈ, ਰਾਜਪੂਤ ਹੈਗੀ ਜੀ ਇਹਨਾਂ ਦੀ ਕਾਸਟ, 1996 ਦਾ ਬਰਥ ਹੈ, 5 ਫੁੱਟ 2 height, post graduate plus veterinary pharmacy ਇਹਨਾਂ ਨੇ ਕੀਤੀ ਸਟੱਡੀ ਔਰ ਵਰਕ ਵੀ ਇਹੀ ਕਰਦੇ ਪਏ 7 ਸਾਲਾਂ ਤੋਂ ਪਿਛਲੇ। ਮਾਤਾ ਜੀ ਆਂਗਣਵਾੜੀ ਵਿੱਚ ਜੌਬ ਕਰਦੇ, ਪਿਤਾ ਜੀ ਪ੍ਰਾਈਵੇਟ ਜੌਬ, ਠੀਕ ਹੈ ਜੀ। ਊਨਾ ਦੇ ਰਹਿਣ ਵਾਲੇ, ਹਿਮਾਚਲ ਪ੍ਰਦੇਸ਼ ਦੇ। ਲੜਕਾ ਵੀ ਪੰਜਾਬ ਜਾਂ ਊਨਾ ਦਾ ਹੀ ਹੋਣਾ ਚਾਹੀਦਾ ਵਾ, ਭਾਵੇਂ ਇੰਡੀਆ ਤੋਂ ਹੋਵੇ ਜਾਂ ਬਾਹਰ ਤੋਂ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਵੈਲ ਸੈਟਲਡ, ਲੜਕੇ ਦਾ ਨਾਮ ਸਿੰਘ ਖੱਤਰੀ ਕਾਸਟ, 1998 ਦਾ ਜਨਮ, 5 ਫੁੱਟ 7 ਹਾਈਟ ਹੈ ਜੀ। ਬੀਐਸਸੀ ਨਰਸਿੰਗ ਦੀ ਇਹਨਾਂ ਨੇ ਸਟੱਡੀ ਕੀਤੀ ਹੈ ਔਰ ਆਪਣਾ ਬਿਜ਼ਨਸ ਹੈ ਜੀ ਇਹਨਾਂ ਦਾ, ਫੀਮੇਲ ਗਾਰਮੈਂਟ ਸਟੋਰ, ਠੀਕ ਹੈ ਜੀ। ਮਾਤਾ ਜੀ ਜੋ ਹੈਗੇ ਨੇ, ਇਹਨਾਂ ਦੇ ਮਦਰ ਗਵਰਨਮੈਂਟ ਹੈਗੇ ਨੇ, ਹੈਲਥ ਡਿਪਾਰਟਮੈਂਟ ਵਿੱਚ ਜੌਬ ਕਰਦੇ ਜੀ ਪਿਤਾ, ਔਰ ਇਹਨਾਂ ਦਾ ਇੱਕ ਬ੍ਰਦਰ ਹੈ, ਠੀਕ ਹੈ ਜੀ। ਲੁਧਿਆਣੇ ਏਰੀਏ ਦੇ ਰਹਿਣ ਵਾਲੇ। ਲੜਕੀ ਚਾਹੀਦੀ ਹੈ ਜੀ ਐਜੂਕੇਟਿਡ ਹੋਵੇ, ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ ਪੰਜਾਬ ਦੀ, ਠੀਕ ਹੈ ਜੀ। ਸੋ ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।